ਇਤਿਹਾਸਕ ਪਿੰਡ ਬਲੀਨਾ ਦੁਆਬਾ 'ਚ ਬਾਬਾ ਭਗਤ ਰਾਮ ਜੀ ਦਾ ਸਲਾਨਾ ਜੋੜ ਮੇਲਾ ਸੰਪੰਨ। ਗੁਰੂਆਂ ਦੇ ਦਰਸਾਏ ਮਾਰਗ ਤੇ ਚੱਲਦੇ ਹੋਏ ਮਨੁੱਖਤਾ ਦਾ ਭਲਾ ਕਰਨਾ ਚਾਹੀਦਾ ਹੈ, ਪ੍ਰਧਾਨ ਨੰਬਰਦਾਰ ਮੱਖਣ ਸਿੰਘ ਬਲੀਨਾ। ਜਲੰਧਰ ਦੇ ਇਤਿਹਾਸਕ ਪਿੰਡ ਬਲੀਨਾ ਦੁਆਬਾ ਵਿੱਚ ਬਾਬਾ ਭਗਤ ਰਾਮ ਜੀ ਦਾ ਸਲਾਨਾ ਜੋੜ ਮੇਲਾ ਬਹੁਤ ਹੀ ਸਾਦਗੀ ਪੂਰਨ ਢੰਗ ਨਾਲ ਸੰਪੰਨ ਹੋ ਗਿਆ। ਅੰਮ੍ਰਿਤ ਵੇਲੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਉਪਰੰਤ ਸਜਾਏ ਗਏ ਦੀਵਾਨਾਂ ਵਿੱਚ ਰਾਗੀ, ਢਾਡੀ, ਕੀਰਤਨੀ ਜਥਿਆਂ ਨੇ ਸੰਗਤ ਨੂੰ ਇਲਾਹੀ ਬਾਣੀ ਕੀਰਤਨ ਸਰਵਣ ਕਰਵਾਉਂਦੇ ਹੋਏ ਰੂਹਾਨੀਅਤ ਦੇ ਰੰਗ ਵਿੱਚ ਰੰਗਿਆ। ਤਿੰਨੋਂ ਦਿਨ ਸੰਗਤਾਂ ਭਾਰੀ ਗਿਣਤੀ ਵਿੱਚ ਪੁੱਜੀਆਂ ਤੇ ਨਤਮਸਤਕ ਹੋ ਕੇ ਖੁਸ਼ੀਆਂ ਪ੍ਰਾਪਤ ਕੀਤੀਆਂ। ਬੀਬੀਆਂ ਅਤੇ ਨੌਜਵਾਨਾਂ ਨੇ ਬੇਮਿਸਾਲ ਸੇਵਾ ਨਿਭਾਈ। ਬਠਲਾ ਪਰਿਵਾਰ ਨੇ ਵੀ ਤਨ ਮਨ ਧਨ ਨਾਲ ਸੇਵਾ ਨਿਭਾਈ। NRI ਸਮੂਹ ਨਗਰ ਨਿਵਾਸੀ ਸਾਧ ਸੰਗਤ ਦੇ ਸਹਿਯੋਗ ਲਈ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮੱਖਣ ਸਿੰਘ ਬਲੀਨਾ ਤੇ ਹੋਰ ਅਹੁਦੇਦਾਰਾਂ ਨੇ ਸਭ ਦਾ ਆਭਾਰ ਵੀ ਜਤਾਇਆ। ਗੁਰੂ ਕੇ ਭਾਂਤ ਭਾਂਤ ਦੇ ਲੰਗਰ ਅਤੁੱਟ ਵਰਤਾਏ ਗਏ। ਗੁਰੂ ਘਰ ਦੇ ਸੇਵਾਦਾਰ ਪ੍ਰਧਾਨ ਨੰਬਰਦਾਰ ਮੱਖਣ ਸਿੰਘ ਬਲੀਨਾ ਨੇ ਕਿਹਾ ਕਿ ਸਾਨੂੰ ਗੁਰੂਆਂ ਦੇ ਦਰਸਾਏ ਮਾਰਗ ਤੇ ਚੱਲਦੇ ਹੋਏ ਪੂਰੀ ਮਨੁੱਖਤਾ ਦਾ ਭਲਾ ਕਰਨਾ ਚਾਹੀਦਾ ਹੈ। ਸਾਬਕਾ ਸਰਪੰਚ ਗੁਰਦੀਪ ਸਿੰਘ ਫੰਗੂੜਾ, ਤੇਜਿੰਦਰ ਸਿੰਘ ਬਿਰਦੀ, ਅਮਰੀਕ ਸਿੰਘ, ਗੁਰਚਰਨ ਸਿੰਘ, ਹੈੱਡ ਗ੍ਰੰਥੀ ਜਸਵਿੰਦਰ ਸਿੰਘ, ਕਮਲਜੀਤ ਸਿੰਘ, ਸਰਪੰਚ ਕੁਲਵਿੰਦਰ ਬਾਗਾ, ਬੱਬੂ ਬਲੀਨਾ, ਵਿਜੇ ਅਰੋੜਾ ਤੇ ਹੋਰ ਸੇਵਾਦਾਰ ਵੀ ਇਸ ਮੌਕੇ ਤੇ ਮੌਜੂਦ ਸਨ। ਅਗਲੇ ਸਾਲ ਫਿਰ ਮਿਲਣ ਦੀ ਤਾਂਘ ਨਾਲ ਮੇਲੇ ਦੀ ਸ਼ਾਨਦਾਰ ਸਮਾਪਤੀ ਹੋਈ।
ਹੱਸ ਪਾਉਣ ਸ਼ਹੀਦੀਆਂ ਕਦੇ ਨਹੀਂ ਘਬਰਾਉਂਦੇ, ਉਹ ਭਾਣਾ ਮਿੱਠਾ ਮੰਨ ਕੇ ਉਹਦਾ ਸ਼ੁਕਰ ਮਨਾਉਂਦੇ, ਮਸਤੀ ਦੇ ਵਿੱਚ ਝੂਮ ਝੂਮ ਗੁਰਬਾਣੀ ਗਾਉਂਦੇ, ਆਉਣ ਵਾਲੀਆਂ ਪੀੜ੍ਹੀਆਂ ਲਈ ਪੂਰਨੇ ਪਾਉਂਦੇ। ਸਾਡੇ ਗੁਰੂ ਨੇ, ਪੰਜਵੇਂ ਪਾਤਸ਼ਾਹ ਮਹਾਰਾਜ ਨੇ ਜੇ ਸ਼ਹਾਦਤ ਲਾਹੌਰ ਦੇ ਵਿੱਚ ਨਾ ਦਿੱਤੀ ਹੁੰਦੀ ਤੇ ਅੱਜ ਸ਼ਾਇਦ ਮੇਰੀ ਕੌਮ ਦੇ ਵਿੱਚ ਹਜ਼ਾਰਾਂ ਸ਼ਹੀਦ ਨਾ ਹੁੰਦੇ, ਹਜ਼ਾਰਾਂ ਮਰੀਜ਼ ਨਾ ਹੁੰਦੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਲੱਖਾਂ ਦੀ ਤਾਦਾਦ ਦੇ ਵਿੱਚ ਖਾਲਸੇ ਨੇ ਫਿਰ ਸ਼ਹਾਦਤਾਂ ਦਿੱਤੀਆਂ ਨੇ। ਪਿਆਰੇ ਖਾਲਸਾ ਜੀ, ਇਹ ਬਹੁਤ ਵੱਡਾ ਸੁਨੇਹਾ ਸੀ। ਸਮੇਂ ਦੀ ਹਕੂਮਤ, ਸਮੇਂ ਦੀ ਸਰਕਾਰ ਫੇਰ ਵੀ ਕਿੱਥੇ ਰੱਜਦੀ ਹੈ, ਅੱਜ ਵੀ ਸਿੱਖਾਂ ਦੇ ਖੂਨ ਦੀ ਪਿਆਸੀ ਹੈ।
1 ਜੂਨ ਤੋਂ ਲੈ ਕੇ 6 ਜੂਨ ਤੱਕ, ਜੂਨ 1984 ਦਾ ਵੱਡਾ ਘੱਲੂਘਾਰਾ, ਜਿਹਦੇ ਵਿੱਚ ਇੱਕ ਨਹੀਂ, ਦੋ ਨਹੀਂ, ਲੱਖ ਨਹੀਂ, 2 ਲੱਖ ਨਹੀਂ, 7 ਲੱਖ ਬੰਦਾ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਜੂਨ 1984 ਦੇ ਵਿੱਚ। ਪਿਆਰੇ ਖਾਲਸਾ ਜੀ, ਇੰਨਾ ਕਤਲੇਆਮ ਤੇ ਸ਼ਾਇਦ ਨਾਦਰ ਨੇ ਵੀ ਨਹੀਂ ਕੀਤਾ। ਸ਼ਾਇਦ ਅਬਦਾਲੀ ਨੇ 35,000 ਦੀ ਗਿਣਤੀ ਪਾਈ ਹੈ, ਜ਼ਕਰੀਆ ਖਾਨ ਨੇ ਵੀ 15 ਤੋਂ 20 ਹਜ਼ਾਰ ਦੀ ਗਿਣਤੀ ਹੈ, ਪਰ ਇਸ ਸਮੇਂ ਦੀ ਹਕੂਮਤ ਨੇ 7 ਲੱਖ ਬੰਦਾ ਸ਼ਹਾਦਤ ਦੀ ਜਾਮ ਪਿਆ ਦਿੱਤਾ। ਆਖਰ ਅੱਜ ਵੀ ਅਸੀਂ ਉਸੇ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ, ਚੜ੍ਹਦੀ ਕਲਾ ਦੇ ਵਿੱਚ ਅੱਜ ਵੀ ਅਸੀਂ ਬੈਠੇ ਹੋਏ ਹਾਂ। ਤੇ ਪਿਆਰੇ ਖਾਲਸਾ ਜੀ, ਅੱਜ ਵੀ ਸਾਡੀ ਗੱਲ ਬਹੁਤ ਦੂਰ ਤੱਕ ਚੱਲਦੀ ਹੈ, ਜਿੱਥੇ ਸਿੱਖਾਂ ਨੇ 85 ਤੋਂ 93% ਕੁਰਬਾਨੀਆਂ ਦਿੱਤੀਆਂ, ਅੱਜ ਵੀ ਸਿੱਖਾਂ ਨੂੰ ਇਨਸਾਫ ਲੈਣ ਵਾਸਤੇ ਇਹਨਾਂ ਦੇ ਦਰਵਾਜ਼ੇ ਖੜਕਾਉਣੇ ਪੈਂਦੇ ਨੇ। ਆਖਰਕਾਰ ਪੰਜਵੇਂ ਪਾਤਸ਼ਾਹ ਮਹਾਰਾਜ ਸ਼ਹਾਦਤ ਦਾ ਜਾਮ ਪੀ ਰਹੇ ਨੇ ਤੇ ਉੱਧਰ ਕਹਿੰਦੇ ਨੇ ਜਿਹੜਾ ਭੜਪੂੰਜਾ ਸੀ ਨਾ, ਕੜਛੇ ਭਰ ਭਰ ਕੇ ਰੇਤ ਤੇ ਲੱਦੀ ਜਾ ਰਿਹਾ, ਪਾਈ ਜਾ ਰਿਹਾ। ਪੰਜਵੇਂ ਪਾਤਸ਼ਾਹ ਮਹਾਰਾਜ ਕਦੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਬੈਠੇ ਵੇਖੋ, ਉੱਥੇ
83 ਬਿਕਰਮੀ, ਸੰਮਤ 1683 ਬਿਕਰਮੀ, ਦਿਨ ਜੇਠ ਸੁਦੀ ਚੌਥ ਨੂੰ, ਦਿਨ ਜੇਠ ਸੁਦੀ ਚੌਥ ਨੂੰ ਜੋਤੀ ਜੋਤ ਜਾ।
ਜੋਤੀ ਜੋਤ ਜਾ ਸਮਾਉਣ ਲੱਗੇ ਗੁਰੂ ਜੀ, ਜੋਤੀ ਜੋਤ ਜਾ ਸਮਾਉਣ ਲੱਗੇ ਗੁਰੂ ਜੀ।
ਭਾਣਾ ਮੰਨ ਵਾਹਿਗੁਰੂ ਦਾ, ਭਾਣਾ ਮੰਨ ਵਾਹਿਗੁਰੂ ਦਾ, ਪੰਜਾਂ ਸਿੱਖਾਂ ਨੇ।
ਪੰਜਾਂ ਸਿੱਖਾਂ ਨੇ ਬੇਨਤੀ ਕੀਤੀ, ਪੰਜਾਂ ਸਿੱਖਾਂ ਨੇ ਬੇਨਤੀ ਕੀਤੀ।
ਘਰਾਂ ਵਿੱਚ ਪੱਲੇ ਪਾ ਕੇ, ਘਰਾਂ ਵਿੱਚ ਪੱਲੇ ਪਾ ਕੇ, ਸੱਚੇ ਪਾਤਸ਼ਾਹ।
ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ ਵਿਛੋੜਾ ਆਪ ਦਾ, ਸੱਚੇ ਪਾਤਸ਼ਾਹ ਵਿਛੋੜਾ ਆਪ ਦਾ।
ਅਸੀਂ ਕਿਵੇਂ ਝੱਲ ਸਕਾਂਗੇ, ਅਸੀਂ ਕਿਵੇਂ ਝੱਲ ਸਕਾਂਗੇ, ਤੁਸੀਂ ਆਪ ਤਾਂ।
ਤੁਸੀਂ ਆਪ ਤਾਂ ਸ਼ਹੀਦ ਹੋਣ ਲੱਗੇ ਹੋ।
ਉਹ ਕਿਤੇ ਰਾਜ ਕੇਸਰੀ ਚੰਦ ਨੇ ਇੱਕ ਲਈ ਸਕੀਮ ਬਣਾ, ਰਾਜ ਕੇਸਰੀ ਚੰਦ ਨੇ ਇੱਕ ਲਈ ਸਕੀਮ ਬਣਾ, ਉਹਨੇ ਭਰ ਕੇ ਮਟਕ ਸ਼ਰਾਬ ਦੀ। ਉਹਨੇ ਭਰ ਕੇ ਮਟਕ ਸ਼ਰਾਬ ਦੀ।
ਉਹਨੇ ਭਰ ਕੇ ਮਟਕ ਸ਼ਰਾਬ ਦੀ ਦਿੱਤੀ ਹਾਥੀ ਸਾਈਂ ਬਲਾ। ਭਰ ਕੇ ਮਟਕ ਸ਼ਰਾਬ ਦੀ ਦਿੱਤੀ ਹਾਥੀ ਸਾਈਂ ਬਲਾ। ਉਹਦੇ ਤੁਰਨੁਸ ਦੇ ਗਏ ਪੰਨੀਆਂ। ਉਹਦੇ ਤੁਰਨੁਸ ਦੇ ਗਏ ਪੰਨੀਆਂ, ਇੱਕ ਤਵੀਆਂ ਦਿੱਤੀਆਂ ਲਾ। ਤੁਰਨੁਸ ਦੇ ਗਏ ਪੰਨੀਆਂ, ਇੱਕ ਤਵੀਆਂ।
ਤੇਰੇ ਗਾਂਦੇ ਅਸਾਂ ਬਾਝੋਂ ਤੁਸਾਂ ਦੇ, ਤੇਰੇ ਗਾਂਦੇ ਅਸਾਂ ਬਾਝੋਂ ਤੁਸਾਂ ਦੇ।
ਦੁਖੀਆਂ ਨਿਮਾਣਿਆਂ
ਕੌਣ ਤੇਰੇ ਗਾਂਦੇ ਅਸਾਂ ਬਾਝੋਂ ਤੁਸਾਂ ਦੇ, ਤੁਸਾਂ ਦੇ, ਦੁਖੀਆਂ ਨਿਮਾਣਿਆਂ ਨੂੰ। ਸੜ ਕੇ ਸੀ ਤਨ ਹੋ ਗਏ ਕਾਲੇ, ਸਤਿਗੁਰ ਮੁਖ ਚੋਂ ਸੀ ਨਾ ਬੋਲੇ।
ਪਿੰਡ ਬਲੀਨਾ ਦੀ ਸੰਗਤ, ਸਮੂਹ ਨਗਰ ਨਿਵਾਸੀ ਉਹਦੇ ਇਲਾਕਾ ਨਿਵਾਸੀ ਬਹੁਤ ਮਿਲ ਕੇ ਮਨਾਉਂਦੇ ਆ। ਬਠਲਾ ਪਰਿਵਾਰ ਬਹੁਤ ਜ਼ਿਆਦਾ ਤਨੋਂ ਮਨੋਂ ਧਨੋਂ ਸੇਵਾ ਕਰਦਾ ਆ ਤੇ ਸਾਰੀ ਸੰਗਤ ਮਿਲ ਕੇ ਔਰ NRI ਵੀਰ ਸਾਰੇ ਸਹਿਯੋਗ ਦਿੰਦੇ ਆ। ਇਸ ਕਰਕੇ ਸਾਲ ਬਾਅਦ ਸਾਰੀਆਂ ਸੰਗਤਾਂ ਦੂਰੋਂ ਨੇੜੋਂ ਇਕੱਠੀਆਂ ਹੋ ਕੇ, ਬਾਹਰ ਵੀ ਰਹਿੰਦੇ ਸਾਡੇ, ਉਹ ਵੀ ਭਰਾ ਆ ਕੇ ਇੱਥੇ ਇਸ ਮੇਲੇ 'ਚ ਹਾਜ਼ਰ ਹੁੰਦੇ ਆ, ਔਰ ਹਾਜ਼ਰੀ ਭਰਦੇ ਆ ਔਰ ਸੇਵਾ ਕਰਦੇ ਆ।
ਮੱਖਣ ਸਿੰਘ ਬਲੀਨਾ ਜੀ, ਬੜਾ ਨਿਗਾਰ ਆਇਆ ਹੈ ਪੰਜਾਬ ਦੀ ਜਵਾਨੀ 'ਚ, ਖਾਸ ਕਰਕੇ ਇਸ ਤਰ੍ਹਾਂ ਦੇ ਸਮਾਗਮਾਂ ਨਾਲ ਨੌਜਵਾਨਾਂ ਨੂੰ ਇੱਕ ਸੇਧ ਮਿਲਦੀ ਹੈ। ਇਹ ਸਮਾਗਮ ਇਸ ਤਰ੍ਹਾਂ ਵੱਧ ਤੋਂ ਜਾਏਗਾ।
ਸਾਡੇ ਪਿੰਡ ਤਾਂ ਚੜ੍ਹਦੀ ਕਲਾ ਹੈ, ਜਾ ਕੇ ਬਾਹਰ ਨਿਗਾਹ ਮਾਰੀ, ਜਿੰਨੇ ਨੌਜਵਾਨ ਆ ਸਾਰੀ ਸੇਵਾ ਕਰਦੇ ਆ ਔਰ ਉਹਨਾਂ ਨੂੰ ਇੱਕ ਕਹਿਣਾ ਨਹੀਂ ਪੈਂਦਾ ਕਿ ਤੁਸੀਂ ਆਹ ਸੇਵਾ ਕਰੋ, ਆਪਣੇ ਆਪ ਆਟੋਮੈਟਿਕਲੀ ਕਰਦੇ ਆ ਉਹ। ਦੁਨੀਆ ਦਾ ਇੱਕ ਮੂੰਹ ਬਣਾਇਆ ਕਿ ਦੁਨੀਆ ਨਸ਼ੇ ਵਿੱਚ ਚਲ ਗਈ ਆ। ਸਾਡੇ ਪਿੰਡ ਔਰ ਸਾਡਾ ਇਲਾਕਾ ਤੁਸੀਂ ਦੇਖਿਆ ਹੋਊਗਾ ਜਾ ਕੇ, ਤੁਸੀਂ ਕਵਰਿੰਗ ਕਰਦੇ ਆ ਨਾ, ਦੇਖੋ ਜਾ ਕੇ ਜਿੰਨੀ ਯੂਥ ਸੇਵਾ ਕਰਦੀ ਆ। ਸਾਡੇ ਬਜ਼ੁਰਗ ਤਾਂ ਅਸੀਂ ਬਾਹਰ ਅੰਦਰ ਬੈਠੇ ਆ, ਜਿੰਨੀ ਸੇਵਾ ਯੂਥ ਕਰਦੀ ਆ ਕੋਈ ਕਰ ਹੀ ਨਹੀਂ ਸਕਦਾ। ਉਹ ਇੱਕ ਰਿਕਾਰਡ ਬਲੀਨੇ ਦਾ ਆ ਉਹ।
ਇਹ ਜੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨ ਛੋਹ ਧਰਤੀ ਆ। ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਬਾਬਾ ਬਕਾਲਾ ਤੋਂ ਹੁੰਦੇ ਹੋਏ ਦਿੱਲੀ ਨੂੰ ਜਾਂਦੇ ਸੀ, ਉਹਨਾਂ ਦਾ ਭਗਤ ਇੱਥੇ ਬਾਬਾ ਭਗਤ ਰਾਮ ਜੀ ਰਹਿੰਦਾ ਸੀ ਤੇ ਉਹਨੇ ਯਾਦ ਕੀਤਾ ਤਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਇਸ ਨਗਰ 'ਚ ਚਰਨ ਪਾਏ ਤੇ ਬਾਬਾ ਭਗਤ ਰਾਮ ਜੀ ਨੇ ਬੇਨਤੀ ਕੀਤੀ ਕਿ ਮਹਾਰਾਜ, ਸੇਵਾ ਕਰਨ ਦੀ ਬਹੁਤ ਇੱਛਾ ਆ, ਪਰ ਮੇਰੇ ਕੋਲ ਡੰਗਰ ਆ ਉਹ ਜਿਹੜੇ ਦੁੱਧ ਨਹੀਂ ਦਿੰਦੇ। ਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਦਿਆਲਤਾ 'ਚ ਆ ਕੇ ਉਹਨਾਂ ਨੂੰ ਕਿਹਾ ਵੀ ਭਗਤਾ, ਵੀ ਥਾਪੀ ਮਾਰ ਕੇ ਬਹਿ ਜਾ। ਬਾਬਾ ਭਗਤ ਰਾਮ ਜੀ ਨੇ ਜਿੱਦਾਂ ਗੁਰੂ ਤੇਗ ਬਹਾਦਰ ਮਹਾਰਾਜ ਨੇ ਹੁਕਮ ਕੀਤਾ, ਉਹ ਬੈਠੇ, ਉਹਨੇ ਬੇਅੰਤ ਦੁੱਧ ਦਿੱਤਾ ਪਸ਼ੂਆਂ ਨੇ, ਤਾਂ ਬਾਬਾ ਗੁਰੂ ਤੇਗ ਬਹਾਦਰ ਮਹਾਰਾਜ ਦੀ ਸੇਵਾ ਕੀਤੀ ਬਾਬਾ ਭਗਤ ਰਾਮ ਜੀ ਨੇ। ਉਹ ਉਦੋਂ ਤੋਂ ਸਾਡੇ ਇਸ ਚਰਨ ਛੋਹ ਧਰਤੀ ਜਿਹੜੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਸਥਾਨ ਆ, ਇੱਥੇ ਉਸ ਬਾਬਾ ਭਗਤ ਰਾਮ ਜੀ ਦੇ ਸਮੇਂ ਤੋਂ ਬਾਅਦ ਦੇ ਮੇਲੇ ਲੱਗਦੇ ਆ, ਜੋ ਕਿ ਇਤਿਹਾਸ ਗਵਾਹ ਆ। ਬੜੀ ਸ਼ਰਧਾ ਤੇ ਭਾਈਚਾਰਕ ਸਾਂਝ ਨਾਲ ਇਹ ਨਗਰ ਦਾ ਇੱਕ ਮਿਸਾਲ ਆ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਵੱਧ ਤੋਂ ਵੱਧ ਚੜ੍ਹ ਕੇ ਸੰਗਤਾਂ ਸੇਵਾ ਕਰਦੀਆਂ ਤੇ ਆਪੋ ਆਪਣੀ ਜ਼ਿੰਮੇਵਾਰੀ ਸਮਝਦੀਆਂ। ਇਸ ਵਿੱਚ ਧੰਨਵਾਦ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਖਾਸ ਕਰਕੇ ਬਠਲਾ ਪਰਿਵਾਰ ਦਾ, ਜਿਹੜੇ ਬਹੁਤ ਵੱਧ ਚੜ੍ਹ ਕੇ ਇਸ ਸਥਾਨ 'ਤੇ ਹਰ ਤਰ੍ਹਾਂ ਦੀ ਸੇਵਾ ਕਰਦੇ ਆ ਤੇ ਤਰ੍ਹਾਂ ਤਰ੍ਹਾਂ ਦੇ ਲੰਗਰ ਨਗਰ ਵਾਲੇ ਨੌਜਵਾਨ ਵੱਧ ਤੋਂ ਵੱਧ ਸੇਵਾ ਕਰਕੇ ਆਪਣੀਆਂ ਮਨ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਆ। ਤੇ Focus Punjabi ਟੀਮ ਦਾ ਇੱਥੇ ਆਇਆਂ ਨੂੰ ਧੰਨਵਾਦ, ਜੀ ਆਇਆਂ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।